ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਪਹਿਲਾਂ ਆਪਾਂ ਨੇ ਮਾਰਨਿੰਗ ਵਲੌਗ ਸ਼ੂਟ ਕੀਤਾ ਸੀ, ਉਹ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਮਿਲਿਆ ਸੀਗਾ। ਉਸ ਤੋਂ ਬਾਅਦ ਜੀ ਆਪਾਂ ਦੁਬਾਰੇ ਵਲੌਗ ਫੇਰ ਸ਼ਨੀਵਾਰ ਦਾ ਸ਼ੂਟ ਕਰਨ ਲੱਗ ਗਏ ਸੀਗੇ। ਸਾਰੇ ਅੰਦਰ ਮੈਂ ਆਪਣੇ ਕੰਮ ਕਾਰ ਨਿਬੇੜਤੇ ਸੀਗੇ। ਅੱਜ ਵੋਟਾਂ ਦਾ ਦਿਨ ਸੀਗਾ, ਵੋਟ ਵੀ ਆਪਾਂ ਪਾ ਆਏ ਸੀਗੇ ਜਾ ਕੇ। ਪਰ ਮੈਂ ਤਾਂ ਮੈਨੂੰ ਲੱਗਦਾ ਮੈਂ ਦੋ ਵਾਰ ਵੋਟ ਪਾਈ ਆ, ਕਿਉਂਕਿ ਮੈਂ ਕਦੇ ਵੋਟ ਨਹੀਂ ਸੀ ਇੰਨਾ ਜ਼ਿਆਦਾ ਪਾਉਂਦੀ ਹੁੰਦੀ। ਮੈਂ ਕਹਿੰਦੀ ਕੀ ਕੀ ਕਰਨਾ, ਕਿਸੇ ਪਾਰਟੀ ਨੇ ਕੁਛ ਕਰਨਾ ਤਾਂ ਹੈ ਨਹੀਂ ਹੈ ਨਾ, ਆਪਾਂ ਕੀ ਵੋਟਾਂ ਪਾਉਣ ਜਾਣਾ, ਇੰਨਾ ਗਰਮੀ 'ਚ ਮਰੋ। ਬਟ ਹੁਣ ਇੱਕ ਵਾਰ ਮੈਂ ਪਿਛਲੀ ਵਾਰ ਪਾਈ ਸੀਗੀ, ਇਸ ਵਾਰ ਵੀ ਮੈਂ ਚਲੋ ਮੇਰਾ ਮਨ ਕੀਤਾ ਮੈਂ ਜਾ ਕੇ ਪਾਇਆ ਹੀ ਹੈ ਨਾ। ਅਤੇ ਇੱਥੇ ਆਪਾਂ ਲੱਗ ਗਏ ਸੀਗੇ ਵਿਹੜਾ ਧੋਣ। ਅੱਜ ਬੱਦਲਵਾਈ ਜੀ ਬਣੀ ਹੋਈ ਸੀਗੀ, ਪਰ ਮੀਂਹ ਨਾ, ਮਤਲਬ ਮੀਂਹ ਨਹੀਂ ਸੀ ਹਜੇ ਆ ਰਿਹਾ, ਬੱਦਲਵਾਈ ਜੀ ਹੋਈ ਹੋਈ ਸੀਗੀ, ਲੱਗ ਰਿਹਾ ਸੀਗਾ ਵੀ ਮੀਂਹ ਆਊਗਾ ਹੈ ਨਾ। ਕਦੇ ਕਦੇ ਹਵਾ ਦਾ ਬੁੱਲਾ ਜਿਹਾ ਆਉਂਦਾ ਸੀਗਾ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵਿਹੜਾ ਮੈਂ ਵੀ ਮੈਂ ਵਿਹੜੇ 'ਚ ਨਾ ਕਾਫੀ ਜ਼ਿਆਦਾ ਮੈਂ ਮਤਲਬ ਕਿ ਮਿੱਟੀ ਮਿੱਟੀ ਜਿਹੀ ਹੋਈ ਪਈ ਸੀਗੀ। ਫਿਰ ਮੈਂ ਕਿਹਾ ਨਾ ਵੀ ਜੇ ਆਪਾਂ ਝਾੜੂ ਵੀ ਲਗਾਉਂਦੇ ਹਾਂ ਤਾਂ ਸਾਰਾ ਬੈਕ ਮੁੜਦਾ ਸੀਗਾ, ਪਿੱਛੇ ਨੂੰ ਜਾਂਦਾ ਸੀਗਾ ਕਮਰਿਆਂ ਕੋਲ ਨੂੰ। ਫਿਰ ਮੈਂ ਕਿਹਾ ਵੀ ਚਲੋ ਵੀ ਇਹ ਮੈਂ ਇਹਨੂੰ ਨਾ ਧੋਏ ਦਿੰਦੀ ਹਾਂ ਹੈ ਨਾ। ਫਿਰ ਮੈਂ ਕਿਹਾ ਚਲੋ ਪਾਣੀ ਮਾਰ ਦਿੰਦੇ ਹਾਂ, ਵੀ ਨਾਲੇ ਮਿੱਟੀ ਐਨ ਚੰਗੀ ਤਰ੍ਹਾਂ ਨਿਕਲ ਜੂਗੀ, ਕਿਉਂਕਿ ਚਿੱਟਾ ਚਿੱਟਾ ਜਿਹਾ ਵਿਹੜਾ, ਉਹੀ ਮਿੱਟੀ ਨੂੰ ਫਿਰ ਪੈਰ ਲੱਗ ਕੇ ਨਾ ਅੰਦਰ ਜਾਂਦੇ ਆ, ਅੰਦਰ ਫਿਰ ਵਾਈਟ ਟਾਈਲਾਂ ਜਿਹੜੀਆਂ ਉਹ ਖਰਾਬ ਹੋ ਜਾਂਦੀਆਂ ਨੇ ਹੈ ਨਾ, ਪੈਰਾਂ ਦੇ ਨਿਸ਼ਾਨ ਦਿਖੀ ਜਾਂਦੇ ਨੇ।
ਮਿਲੋ ਜੀ ਸਾਡੇ ਕਿਨੂੰ ਕਿਨੂੰ ਮਿਲੋ, ਕਿਨੂੰ ਮਿਲੋ, ਕਿਨੂੰ? ਉਰੇ ਨੂੰ ਆ ਪੁੱਤ, ਫਿਰ ਉਰੇ ਨੂੰ ਆ ਕੇ ਦੱਸ, ਉਰੇ ਨੂੰ ਆ ਜਾਓ। ਹਾਂ, ਦੱਸੋ, ਹੈਲੋ ਕਰੋ ਪਹਿਲੇ। ਇੱਥੇ ਇੱਥੇ ਨੂੰ ਖੜੋ, ਇੱਧਰ ਪਿੱਛੇ ਨੂੰ ਹੋ ਕੇ ਖੜੋ। ਸਾਰਿਆਂ ਨੂੰ ਕਹੋ ਕੇ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਹੱਥ ਜੋੜ ਕੇ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ। ਕਿਵੇਂ ਹੋ ਤੁਸੀਂ?
ਕਿਵੇਂ ਤੁਸੀਂ?
ਕਿ ਮੈਂ ਠੀਕ ਆ। ਮੈਂ ਹੈਗਾ ਯੁਵਰਾਜ ਸਿੰਘ ਬਰਨ। ਉੱਚੀ ਬੋਲ।
ਯੁਵਰਾਜ ਸਿੰਘ ਬਰਨ।
ਹਾਂਜੀ ਭਾਈ, ਤੈਨੂੰ ਤੇਰੇ ਫੈਨ ਸਾਰੇ ਮਿਸ ਕਰਦੇ ਸੀਗੇ, ਆਉਂਦਾ ਨਹੀਂ ਹੈਗਾ। ਮੈਂ ਕਿਹਾ ਭਾਈ ਜੂਵੀ ਆਉਂਦਾ ਤਾਂ ਰੋਜ਼ ਆ, ਅਸੀਂ ਵੀਡੀਓ ਹੀ ਨਹੀਂ ਬਣਾਉਂਦੇ, ਅਸੀਂ ਹੁਣ ਵਲੌਗ ਹੀ ਨਹੀਂ ਬਣਾਉਂਦੇ ਹੈਗੇ ਗਰਮੀ ਕਰਕੇ, ਹਨਾ ਜੂਵੀ? ਪਰ ਜੂਵੀ ਮੇਰੇ ਨਾਲ ਲੜਦਾ ਬਹੁਤ ਆ। ਹੈ ਲੜਦਾ ਹੁੰਦਾ ਜੂਵੀ? ਪਿਆਰ ਕਿਹਨੂੰ ਕਰਦਾ ਫਿਰ? ਤਾਈ ਜੀ ਨੂੰ ਕਰਦਾ ਨਹੀਂ, ਕਿਹਨੂੰ ਕਰਦਾ? ਉੱਚੀ ਬੋਲ ਕੇ ਦੱਸ ਫਿਰ ਇਹਨਾਂ ਨੂੰ, ਤਾਂ ਹੀ ਪਤਾ ਲੱਗੂ, ਇੱਕਣ ਨਹੀਂ ਪਤਾ ਲੱਗਣਾ ਪੁੱਤ। ਚੱਲ ਫਿਰ ਆ ਜਾ, ਇੱਕ ਪਾਰੀ ਪਾਲੀ ਤਾਂ ਕਰ ਲਈਏ। ਆ ਜਾ ਮੇਰਾ ਪੁੱਤ। ਇਹ ਤਾਂ ਸਾਡੀ ਚਿੜੀ ਹੈ, ਚਿੜੀ ਹੈ ਇਹ, ਚਿੜੀ ਹੈ ਇਹ। ਚਿੜੀ ਨਾ ਤਿਆਰ ਹੋ ਕੇ ਆਉਂਦਾ ਹੁੰਦਾ ਬਾਈ ਵੀਡੀਓ ਬਣਾਉਣ ਵਾਸਤੇ। ਫਰੈਂਡਸ, ਸਾਰੇ ਜਾਣੇ ਸੁਣ ਲਓ, ਸਾਡਾ ਜੂਬੀ ਪਹਿਲਾਂ ਤਿਆਰ ਹੁੰਦਾ ਏ, ਫੇਰ ਆਉਂਦਾ ਇਹ। ਇਹ ਕਹਿੰਦਾ ਮੈਂ ਗੰਦੇ ਨੇ ਨਹੀਂ ਵਿੱਚ ਆਉਣਾ ਹੈਗਾ, ਮੈਂ ਤਾਂ ਤਿਆਰ ਹੋ ਕੇ ਆਉਣਾ। ਅੱਜ ਪਹਿਲਾਂ ਸਵੇਰੇ ਸਾਜਰੇ ਸਾਜਰੇ ਤਿਆਰ ਹੋ ਕੇ ਆਇਆ, ਪੂਰੀ ਟੌਰ ਕੱਢੀ ਹੋਈ ਸੀ ਸਵੇਰੇ ਇਹਨੇ ਅੱਜ ਤਿਆਰ ਹੋ ਕੇ, ਸਿਰ ਸੁਰ ਬਹਾ ਕੇ। ਉਦੋਂ ਮੈਂ ਬਲੌਗ ਹੀ ਨਹੀਂ ਬਣਾਇਆ, ਉਦੋਂ ਅਸੀਂ ਕੰਮ ਲੱਗੇ ਹੋਏ ਸੀ ਕਰਨ। ਜੂਵੀ ਨੂੰ ਆਏ ਹੋ ਗਿਆ ਵੀ ਤਾਈ ਜੀ ਤਾਂ ਬਲੌਗ ਬਣਾਉਂਦੇ ਹੀ ਨਹੀਂ ਹੈਗੇ। ਹੈ ਜੂਬੇ?
ਗੱਲਾਂ ਸੁਣਾ ਫਿਰ, ਗੀਤ ਸੁਣਾ ਦੇ ਚੱਲ ਇਹਨਾਂ ਨੂੰ ਸਾਰਿਆਂ ਨੂੰ।
ਸਿੱਧੂ ਮੂਸੇਵਾਲੇ ਦਾ ਗੀਤ।
ਕਿਹੜਾ?
ਪਰ ਤੂੰ ਹੌਲੀ ਬੋਲਦਾ, ਫਿਰ ਪੀਤੇ ਨੂੰ ਵੀ ਨਹੀਂ ਸੁਣਨਾ ਇੱਕਣ ਤਾਂ।
ਹਾਂ, ਪੀਤਾ ਕਹੂਗਾ ਮੈਨੂੰ ਤਾਂ ਸੁਣਦਾ ਹੀ ਨਹੀਂ ਪਿਆ।
ਪੀਤੇ ਨੇ ਕਹਿਣਾ ਮੈਨੂੰ ਤਾਂ ਸੁਣਦਾ ਹੀ ਨਹੀਂ, ਯੁਵਰਾਜ ਤਾਂ ਹੌਲੀ ਹੌਲੀ ਬੋਲਦਾ ਏ।
ਸੁਣਾ ਗਾਣਾ।
ਕਿਹੜਾ?
ਜਿਹੜਾ ਉਹੀ ਸੁਣਾਉਣਾ ਹੁੰਦਾ।
ਦਸ ਪੁੱਤਰ ਹੈ।
ਉੱਚੀ ਉੱਚੀ ਉੱਚੀ।
ਉੱਚੀ।
ਅੱਛਾ, ਦਸ ਪੁੱਤਰ।
ਇੱਧਰ ਮੂੰਹ ਕਰਕੇ।
ਦਸ ਪੁੱਤਰ ਹੈ ਟਾਂ ਕਾ ਚੰਗਾ ਭਲਾ ਹੱਸਦਾ ਤੇ ਹੁਣ ਕਰਨਾ ਆ ਜਿਹੜੇ ਦੁਆ ਦੇ ਵਿੱਚ ਕੋਚ ਪਿਆ ਮੈਂ ਚੱਲੀ ਜਾਂਦਾ ਹੈ ਕੌਣ ਕਰਦਾ ਪੁੱਛਿਆ ਤੇ ਚੰਨੀ ਚੋਣਾ ਚਾਹੁੰਦੇ ਨੇ, ਰਿਸ਼ਤੇ ਨੂੰ ਫੜ ਥੱਲੇ ਲਾਉਣਾ ਚਾਹੁੰਦੇ, ਰਿਸ਼ਤੇ ਨੇ ਇੱਥੇ ਕਿੱਥੇ ਪੈਂਦੇ ਨਾਲ ਲੈ ਕੇ ਤੇਰਾ ਕੀ ਚਾਹੁੰਦੇ। ਮੁਸੀਬਤ ਤਾਂ ਵੜਦਾ ਤੇ ਪੈਂਦੀ ਰਹਿੰਦੀ ਹੈ, ਦਵੀ ਕੋ ਦੁਨੀਆ ਸਵਾਰ ਲੈਂਦੀ ਹੈ। ਮਾੜੇ ਚੜੇ ਰਸਤੇ ਤੇ ਤੂੰ ਤੁਰਿਆ ਇੱਥੇ ਬੰਦਾ ਹਾਈ ਨੂੰ ਗਈ।
ਹਾਂ, ਦੇਖਿਆ ਜੀ, ਸਾਰੇ ਜਾਣੇ ਦੱਸਿਓ ਸਾਡੇ ਜੂਹੀ ਦਾ ਤੁਹਾਨੂੰ ਸੌਂਗ ਕਿਵੇਂ ਲੱਗਿਆ। ਚੱਲ ਫਿਰ ਹੁਣ ਉੱਥੇ ਨੂੰ ਖੜ ਕੇ ਥਾਪੀ ਮਾਰ ਕੇ ਦਿਖਾ ਦੇ। ਹੋ ਜਾ ਪਰੇ ਨੂੰ ਸਹਿਜ, ਮਾਰ ਦੇ ਥਾਪੀ ਹੁਣ ਇੱਕ ਜ਼ੋਰ ਨਾਲ। ਹਾਂ, ਕਿਹਨੂੰ ਕਿਹਨੂੰ ਪਸੰਦ ਆਇਆ ਜ਼ਰੂਰ ਦੱਸਿਓ, ਹਨਾ ਬਈ? ਕਿ ਮੈਂ ਤੁਹਾਨੂੰ ਫਿਰ ਰੋਜ਼ ਸੁਣਾਇਆ ਕਰੂੰਗਾ। ਮੈਨੂੰ ਸਾਰੇ ਜਾਣੇ ਇੱਕ ਵਾਰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਮੇਰਾ ਸੌਂਗ ਕਿਹਨੂੰ ਕਿਹਨੂੰ ਪਸੰਦ ਆਇਆ, ਹਨਾ ਜੂਬੇ? ਓ ਜੂਬੇ।
ਕਹਿ ਪਹਿਲਾਂ, ਕਹਿ ਮੈਨੂੰ ਜ਼ਰੂਰ ਦੱਸਿਓ।
ਜ਼ਰੂਰ ਦੱਸਿਓ।
ਸਾਰੇ ਜਾਣੇ।
ਸਾਰੇ ਜਾਣੇ।
ਰਮਨ ਕੀ ਕਰਦੀ ਆ?
ਮੰਮਾ।
ਹਾਂ।
ਉਹ ਤਾਂ ਛੋਟੇ ਛੋਟੇ ਖੀਰੇ ਕੱਟ ਰਹੇ ਆ।
ਬਸ ਉਹਨੂੰ ਆਹੀ ਕੰਮ ਆ, ਖੀਰੇ ਕੱਟੀ ਜਾਂਦੀ ਆ ਬੈਠੀ ਬਸ।
ਨਹੀਂ।
ਬਸ ਖੀਰੇ ਹੀ ਕੱਟਦੀ ਆ, ਹੋਰ ਤਾਂ ਉਹਨੂੰ ਕੁਝ ਕੰਮ ਨਹੀਂ ਆਉਂਦਾ ਕਰਨਾ। ਨਹੀਂ ਆਉਂਦਾ।
ਆਉਂਦਾ।
ਨਾ ਉਹਨੂੰ ਰੋਟੀ ਬਣਾਉਣੀ ਆਉਂਦੀ ਆ, ਨਾ ਉਹਨੂੰ ਸਬਜ਼ੀ ਬਣਾਉਣੀ ਆਉਂਦੀ ਆ।
ਆਉਂਦੀ ਹੈ।
ਕਿੱਥੇ ਆਉਂਦੀ ਆ? ਉਹਨੂੰ ਖੀਰੇ ਕੱਟਣੇ ਆਉਂਦੇ ਨੇ ਬਸ। ਐ ਜੂਵੇ, ਉਹ ਜੂਵੇ। ਇਹ ਨਾ ਜੀ ਬਹੁਤ ਬੋਲਦਾ, ਇਹਨੂੰ ਪਤਾ ਹੁਣ ਵੀ ਵਲੌਗ ਬਣਦਾ, ਇਹ ਤਾਂ ਕਰਕੇ ਨਾ ਸਾਊ ਸਾਊ ਬਣਿਆ ਹੋਇਆ ਇਹ ਹੁਣ। ਇਹ ਸਾਊ ਬਣ ਕੇ ਫਿਰਦਾ ਹੁਣ ਵੀ ਮੇਰਾ ਵਲੌਗ ਵੀ ਮੈਨੂੰ ਮੇਰੀ ਦੀਦੀ ਬੈਠੀ ਦੇਖਦੀ ਆ ਕੈਨੇਡਾ ਦੇ ਵਿੱਚ, ਹਨਾ, ਪੀਤੇ ਬੈਠਾ ਦੇਖਦਾ ਇਹਨੂੰ ਤਾਂ ਕਰਕੇ।
ਉੱਚੀ ਲੈ ਕੇ। ਪੀਤੇ ਨੂੰ ਹੈਲੋ ਕਹਿ ਕੇ, ਪੀਤੇ।
ਪੀਤੇ ਨੂੰ ਹੈਲੋ ਕਰ ਦੇ ਕਿ ਪੀਤੇ ਹੈਲੋ।
ਤੇ ਹੈਲੋ।
ਹਾਂਜੀ, ਇੱਥੇ ਹੋ ਗਿਆ ਸੀਗਾ ਰਾਤ 8:45 ਵਜੇ ਦਾ ਟਾਈਮ। ਮੈਂ ਲੱਗ ਗਈ ਸੀਗੀ ਬਰਤਨ ਵਾਸ਼ ਕਰਨ। ਜਿਹੜੇ ਮੇਰੇ ਬਰਤਨ ਪਏ ਸੀਗੇ ਦੁੱਧ ਵਾਲੇ ਹੁੰਦੇ ਨੇ, ਫਿਰ ਉਹ ਵੀ ਆਪਾਂ ਭਾਂਡਾ ਆਪਣਾ ਖਾਲੀ ਕਰਨਾ ਹੁੰਦਾ ਹੈ ਨਾ। ਫਿਰ ਸਹਿਜ ਦੇ ਪਾਪਾ ਨੇ ਦੁੱਧ ਲੈ ਕੇ ਆਉਣਾ ਹੁੰਦਾ, ਫਿਰ ਆਪਾਂ ਨੇ ਉਹ ਗਰਮ ਵੀ ਕਰਨਾ ਹੁੰਦਾ ਏ। ਅਤੇ ਮੈਂ ਕਿਹਾ ਚਲੋ ਵੀ ਮੈਂ ਖੜ੍ਹੇ ਖੜ੍ਹੇ ਭਾਂਡੇ ਮਾਂਜ ਦਿੰਦੀ ਹਾਂ। ਸਹਿਜ ਦੇ ਪਾਪਾ ਇੱਥੇ ਆਉਣ ਵਾਲੇ ਸੀਗੇ। ਮੈਂ ਕਿਹਾ ਚਲੋ ਵੀ ਜਦੋਂ ਆ ਗਏ ਫਿਰ ਆਪਾਂ ਨਾਲ ਦੀ ਨਾਲ ਆਪਾਂ ਫਿਰ ਉਹਨਾਂ ਦੇ ਆਏ ਤੋਂ ਬਾਅਦ ਤਾਂ ਆਪਾਂ ਫ੍ਰੀ ਹੋਏ ਜਾਂਦੇ ਹਾਂ, ਹੈ ਨਾ। ਪਹਿਲਾਂ ਆਪਣੇ ਕੰਮ ਮੈਂ ਕਿਹਾ ਨਿਬੇੜ ਲਈਏ, ਫਿਰ ਨਾਲ ਦੀ ਨਾਲ ਮੈਂ ਆਪਣਾ ਦੁੱਧ ਵੀ ਗਰਮ ਧਰ ਦੂੰਗੀ, ਹੈ ਨਾ।
ਤੇ ਬਾਕੀ ਜੀ ਯੂਵੀ ਦੀਆਂ ਗੱਲਾਂ ਤੇ ਸੌਂਗ ਤੁਹਾਨੂੰ ਕਿਵੇਂ ਦਾ ਲੱਗਿਆ? ਮੈਨੂੰ ਕਹਿੰਦਾ, ਤਾਈ ਜੀ, ਕਹਿੰਦਾ ਤੁਸੀਂ ਵੀਡੀਓ ਬਣਾਓ, ਪੂਰੀ ਵੀਡੀਓ ਬਣਾਓ, ਕਹਿੰਦਾ ਇੰਨਾ ਕੁ ਵਲੋਗ ਨਾ ਬਣਾਓ, ਕਹਿੰਦਾ ਤੁਸੀਂ ਫਿਰ ਹੁਣ ਵਿੱਚ ਝਾੜੂ ਪੋਚਾ ਵੀ ਲਾਓ, ਉਹ ਤਾਂ ਤੁਸੀਂ ਲਾ ਨਹੀਂ ਰਹੇ ਹੈਗੇ। ਮੈਂ ਕਿਹਾ ਪੁੱਤ, ਉਹ ਸਵੇਰੇ ਸਵੇਰੇ ਹੁਣ ਕੰਮ ਕਰ ਤਾਂ ਲਿਆ, ਮੈਂ ਕਿਹਾ ਹੁਣ ਤੇਰੀ ਵੀਡੀਓ ਬਣਾਉਣ ਲੱਗੀ ਹੋਈ ਆ, ਹੁਣ ਵਿੱਚ ਮੈਂ ਝਾੜੂ ਪੋਚਾ ਕਿਵੇਂ ਲਾ ਦੇਵਾਂ ਦੁਬਾਰੇ ਦੁਬਾਰੇ। ਉਹਨੂੰ ਆਏਂ ਸੀ ਵੀ ਵਲੋਗ ਪੂਰਾ ਬਣਾਉਣਾ ਹੁੰਦਾ ਏ, ਵੀ ਵਿੱਚ ਝਾੜੂ ਪੋਚਾ ਵੀ, ਕੱਪੜੇ ਵੀ ਦਿਖਾਓ ਧੋਂਦੇ ਧੋਂਦੇ। ਕਹਿੰਦਾ ਤਾਈ ਜੀ ਸਾਰਾ ਕੁਛ ਕਰੋ ਹੁਣ ਤੁਸੀਂ, ਵਿੱਚੇ ਵੀ ਹਾਂ ਮੇਰਾ ਵੀ ਵਲੋਗ ਲਓ, ਵਿੱਚੇ ਉਹ ਕਰੋ, ਮਤਲਬ ਕਿ ਵੀ ਝਾੜੂ ਪੋਚਾ ਵੀ ਲਗਾਓ। ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ ਤੇ ਇੱਥੇ ਆਪਾਂ ਦੁੱਧ ਵਾਲਾ ਭਾਂਡਾ ਸੀਗਾ ਆਪਣਾ ਗਰਮ ਕਰ ਕੱਢ ਲਿਆ ਸੀਗਾ ਦੁੱਧ, ਮਲਾਈ ਵਗੈਰਾ ਕੱਢ ਲਈ ਸੀ, ਦੁੱਧ ਆਪਣਾ ਕੱਢ ਕੇ ਰੱਖ ਲਿਆ ਸੀਗਾ ਵੀ ਸ਼ੇਕ ਪੀਂਦੇ ਨੇ, ਤੁਹਾਨੂੰ ਪਤਾ ਹੀ ਹੈ ਸਹਿਜ ਦੇ ਪਾਪਾ ਰਾਤ ਨੂੰ ਸ਼ੇਕ ਪੀ ਕੇ ਪੀਂਦੇ ਹੀ ਪੀਂਦੇ ਨੇ, ਹੈ ਨਾ, ਬੱਚੇ ਵੀ ਪੀਂਦੇ ਨੇ। ਤੇ ਉਹ ਕੱਢ ਕੇ ਰੱਖਤਾ ਸੀਗਾ ਦੁੱਧ ਉਹਦੇ ਲਈ। ਤੇ ਇਹਦੇ ਵਿੱਚ ਮੈਂ ਆਪਣਾ ਮਲਾਈ ਸੀਗੀ ਜਿਹੜੀ ਇਹ ਸਾਰੀ ਇਹਦੇ ਵਿੱਚ ਕੱਢ ਲੂੰਗੀ। ਸਮਾਂ ਤੇ ਮੇਰੀ ਮਲਾਈ ਵੀ ਇਕੱਠੀ ਹੋਈ ਪਈ ਆ ਰਿੜਕਣ ਵਾਲੀ, ਰਿੜਕੂੰਗੀ ਹਜੇ। ਮੇਰੀ ਕਿਚਨ ਸਾਫ਼ ਕਰਨ ਵਾਲੀ ਹੋਈ ਪਈ ਆ, ਸਾਰੇ ਡੱਬੇ ਵੀ ਉਥਲ ਪੁਥਲ ਜਿਹੇ ਹੋਏ ਪਏ ਨੇ। ਕਰੂੰਗੀ ਸਾਰੀ ਸੈਟਿੰਗ ਬਸ ਹੁਣ, ਕਿਉਂਕਿ ਮੀਂਹ ਤਾਂ ਲੱਗਦਾ ਨਹੀਂ ਹੈਗਾ, ਅੱਜ ਵੀ ਸਾਰਾ ਬੱਦਲ ਆ ਕੇ ਲੰਘ ਗਿਆ, ਲੱਗਦਾ ਨਹੀਂ ਵੀ ਮੀਂਹ ਆਊਗਾ। ਪਰ ਹੁਣ ਮੈਂ ਆਪਣਾ ਦੇਖਦੀ ਹਾਂ, ਮਨ ਜਿਹਾ ਮਾਰ ਕੇ ਲੱਗੇ ਜਾਣਾ, ਦੇਖੀ ਜਾਊਗਾ ਬਾਅਦ ਵਿੱਚ, ਪੈਂਦੇ ਆ ਪਈ ਜਾਣ। ਫਿਰ ਸਾਡੇ ਮੇਲਾ ਵੀ ਆਉਣਾ ਨਾ, ਸਾਡੇ ਨੌਵੀਂ ਦਾ ਮੇਲਾ ਆਉਂਦਾ ਹੁੰਦਾ ਏ, ਹੈ ਨਾ, ਤਾਂ ਕਰਕੇ 3 ਦਿਨ ਮੇਲਾ ਭਰੂਗਾ, ਫਿਰ ਉਦੋਂ ਵੀ ਸਾਡੇ ਘਰ ਦੀਆਂ ਸਫਾਈਆਂ ਹੁੰਦੀਆਂ ਨੇ, ਹੈ ਨਾ। ਹੁਣ ਮੈਂ ਸੋਚ ਲਿਆ, ਮੈਂ ਕਿਹਾ ਕੁਛ ਨਹੀਂ ਹੁੰਦਾ ਹੈਗਾ ਵੀ ਮੈਂ ਹੁਣ ਕਰੇ ਦੇਣੀ ਆ। ਮੈਂ ਦੇਖਦੀ ਹਾਂ ਕੰਟੇਨਰ ਨਿਊ ਲੈ ਕੇ ਆਉਂਦੀ ਹਾਂ ਇੱਕ ਸਾਰ ਦੇ, ਹੈ ਨਾ, ਸਾਰੇ ਉਲਟ ਫੁਲਟ ਜਿਹੇ ਹੁਣ ਤਾਂ ਹੋਏ ਪਏ ਸੀ। ਇੱਥੇ ਸਹਿਜ ਦੇ ਪਾਪਾ ਲੈ ਆਏ ਸੀਗੇ, ਕੋਕ ਲੈ ਆਏ ਸੀਗੇ। ਤੇ ਤੁਹਾਨੂੰ ਪਤਾ ਮੈਨੂੰ ਕੋਕ ਦੀ ਇੰਨੀ ਲੱਤ ਲੱਗੀ ਹੋਈ ਆ, ਮੈਂ 2 ਸਾਲ ਪੀਤਾ ਨਹੀਂ ਸੀਗਾ, ਮੈਂ ਬਿਲਕੁਲ ਹੀ ਛੱਡਤਾ ਸੀ, ਮੈਂ ਲਿਮਕਾ ਪੀਣ ਲੱਗ ਗਈ ਸੀ, ਬਟ ਫਿਰ ਮੈਨੂੰ ਬਹੁਤ ਆਦਤ ਪੈ ਗਈ, ਹੈ ਨਾ। ਤੇ ਲੱਸੀ ਵਗੈਰਾ ਲੈ ਆਏ ਸੀਗੇ, ਹੈ ਨਾ, ਜਿਹੜੇ ਜਿਹੜੇ ਸੌਦੇ ਵਗੈਰਾ ਲੈ ਕੇ ਆਉਣੇ ਵਾਲੇ ਸੀਗੇ ਉਹ ਲੈ ਆਏ ਸੀਗੇ, ਹੈ ਨਾ। ਤੇ ਬਾਕੀ ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਿਆ ਕਰੋ, ਅਨਸਬਸਕ੍ਰਾਈਬ ਨਾ ਕਰਿਆ ਕਰੋ। ਸਬਸਕ੍ਰਾਈਬ ਕਰਕੇ ਪਹਿਲਾਂ ਹੀ ਜੇ ਤੁਹਾਨੂੰ ਵਧੀਆ ਲੱਗਦੇ ਹੁੰਦੇ ਨੇ ਵਲੋਗ ਤਾਂ ਦੇਖਿਆ ਕਰੋ, ਹੈ ਨਾ। ਜੇ ਨਹੀਂ ਵਲੋਗ ਵਧੀਆ ਲੱਗਦੇ, ਪਲੀਜ਼ ਚੈਨਲ 'ਤੇ ਨਾ ਆਇਆ ਕਰੋ, ਕਿਉਂਕਿ ਇੱਦਾਂ ਨਾ ਚੈਨਲ ਦੀ ਰੀਚ ਘੱਟ ਜਾਂਦੀ ਆ। ਕਈ ਭੈਣਾਂ ਆਉਂਦੀਆਂ ਨੇ, ਸਿਰਫ ਕਮੈਂਟ ਕਰਨ ਦੇ ਲਈ ਆਉਂਦੀਆਂ ਨੇ, ਹੈ ਨਾ, ਸਿਰਫ ਕਮੈਂਟ ਕਰਦੀਆਂ ਨੇ, ਚਲੇ ਜਾਂਦੀਆਂ ਨੇ, ਵਲੋਗ ਨਹੀਂ ਵਾਚ ਕਰਦੀਆਂ। ਪਰ ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਆ, ਜਾਂ ਤਾਂ ਤੁਸੀਂ ਵਲੋਗ ਵੀ ਫੁੱਲ ਵਾਚ ਕਰਿਆ ਕਰੋ, ਨਹੀਂ ਪਲੀਜ਼ ਚੈਨਲ 'ਤੇ ਆਇਆ ਨਾ ਕਰੋ, ਕਿਉਂਕਿ ਇੱਦਾਂ ਫਿਰ ਚੈਨਲ ਦੀ ਨਾ ਸਾਰੀ ਰੀਚ ਘੱਟਦੀ ਆ, ਚੈਨਲ ਖਰਾਬ ਹੁੰਦਾ ਹੈ ਨਾ, ਵਲੋਗਸ ਖਰਾਬ ਹੁੰਦੇ ਨੇ, ਸਾਡੀ ਮਿਹਨਤ ਕੀਤੀ ਹੋਈ ਸਾਰੀ ਖਰਾਬ ਹੁੰਦੀ ਆ, ਹੈ ਨਾ। ਸੋ ਸਾਰੇ ਜਾਣੇ ਨਾ ਆਪਣਾ ਜੇ ਆਉਂਦੇ ਹੁੰਦੇ ਹੋ ਤਾਂ ਪਲੀਜ਼ ਕਮੈਂਟ ਕਰਕੇ ਯਾਰ ਵਲੋਗ ਫੁੱਲ ਵਾਚ ਕਰਕੇ ਯਾਰ ਗੱਲਾਂ ਨੋਟ ਕਰਕੇ ਕਮੈਂਟ ਕਰਿਆ ਕਰੋ। ਇਕੱਲਾ ਨਾਈਸ ਵਲੋਗ ਵੀ ਨਾ ਲਿਖ ਕੇ ਜਾਇਆ ਕਰੋ, ਹੈ ਨਾ, ਸੋਹਣੇ ਸੋਹਣੇ ਕਮੈਂਟ ਕਰਕੇ ਜਾਇਆ ਕਰੋ, ਗੱਲਾਂ ਨੋਟ ਕਰਿਆ ਕਰੋ, ਫਿਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਇਸ ਤੋਂ ਬਾਅਦ ਜੀ ਆਪਾਂ ਫਿਰ ਜਿਹੜੇ ਆਪਣੇ ਭਾਂਡੇ ਸੀਗੇ ਦੁੱਧ ਵਾਲੇ, ਉਹ ਵੀ ਲੱਗ ਗਏ ਸੀਗੇ ਧੋਣ। ਤੇ ਬਾਕੀ ਤੁਸੀਂ ਗੱਲਾਂ ਸੁਣ ਲਈਆਂ, ਜੂਵੀ ਦੇ ਸੌਂਗ ਸੁਣ ਲਿਆ, ਸਾਰੇ ਜਾਣੇ ਦੱਸਿਓ ਕਿਵੇਂ ਲੱਗਦਾ ਏ। ਉਹਨੂੰ ਬਹੁਤ ਸ਼ੌਂਕ ਹੁੰਦਾ ਵੀ ਬਸ ਮੈਂ ਵਿੱਚ ਆਵਾਂ, ਮੇਰੀ ਵੀਡੀਓ ਬਣੇ। ਤੇ ਉਹਦੀ ਮੰਮਾ ਵੀ ਆਈ ਸੀਗੀ, ਪਰ ਉਹਦੀ ਵੀਡੀਓ ਅਸੀਂ ਬਣੀ ਓ ਨਹੀਂ ਹੈਗੀ ਸਾਡੇ ਕੋਲ। ਉਹ ਵੀ ਆਈ, ਗੁਰਦੁਆਰੇ ਜਾ ਕੇ ਆਈਆਂ ਸੀਗੀਆਂ ਦੋਨੋਂ, ਸਹਿਜ ਤੇ ਉਹ। ਮੈਨੂੰ ਕਹਿੰਦੀ ਦੀਦੀ ਅੰਦਰ ਵੜੇ ਬੈਠੇ ਆ, ਬਾਹਰ ਨਿਕਲ ਕੇ ਦੇਖੋ ਵੀ ਕਿੰਨੀ ਸੋਹਣੀ ਹਵਾ ਚੱਲਦੀ ਆ। ਮੈਨੂੰ ਪਤਾ ਹੀ ਨਹੀਂ ਲੱਗਦਾ, ਮੈਂ ਸਾਰਾ ਦਿਨ ਆਪਣੇ ਅੰਦਰ ਹੀ ਰਹਿੰਦੀ ਹਾਂ ਕਮਰੇ ਦੇ ਵਿੱਚ, ਵਿਹੜੇ 'ਚ ਵੀ ਨਹੀਂ ਨਿਕਲਦੀ ਹੈਗੀ।
ਮੈਨੂੰ ਬਿਲਕੁਲ ਵੀ ਸ਼ਾਮ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇੰਨੀ ਠੰਡੀ ਠੰਡੀ ਹਵਾ ਚੱਲ ਰਹੀ ਆ ਨਾ ਅੰਦਰ। ਮੈਨੂੰ ਕਹਿੰਦੇ, ਦੀਦੀ ਹਾਏ ਤੁਸੀਂ ਇੰਨੀ ਗਰਮੀ 'ਚ ਬੈਠੇ ਆ ਨਾ ਅੰਦਰ, ਬਾਹਰ ਨਿਕਲ ਕੇ ਦੇਖੋ ਵੀ ਕਿੰਨੀ ਸੋਹਣੀ, ਕਿੰਨੀ ਵਧੀਆ ਹਵਾ ਚੱਲੀ ਜਾਂਦੀ ਆ। ਅਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਕੁ ਟਾਈਮ ਮੈਂ ਬੈਠ ਗਈ ਸੀਗੀ ਹਵਾ ਦੇ ਵਿੱਚ ਨਿਕਲ ਕੇ, ਬਹੁਤ ਸੋਹਣੀ ਹਵਾ ਚੱਲਦੀ ਸੀ। ਕਿਤੇ ਮੀਂਹ ਪਿਆ ਸੀਗਾ, ਪਰ ਸਾਡੇ ਨਹੀਂ ਪਿਆ ਹੈਗਾ, ਮਾੜੀ ਜਿਹੀ ਕਿਣੀਆਂ ਜਿਹੀਆਂ ਆਈਆਂ ਸੀਗੀਆਂ, ਕਿਣਮਿਣ ਜਿਹੀ ਹੋਈ ਸੀ। ਇੱਥੇ ਅਸੀਂ ਲੱਗੇ ਹੋਏ ਸੀਗੇ ਗੱਲਾਂ ਬਾਤਾਂ ਕਰਨ, ਸਹਿਜ ਦੇ ਪਾਪਾ ਇੱਥੇ ਆ ਗਏ ਸੀਗੇ ਅਤੇ ਉਹ ਲੱਗੇ ਹੋਏ ਸੀਗੇ ਆਪਣਾ ਗੱਲਾਂ ਬਾਤਾਂ ਕਰਦੀ ਸੀਗੀ ਉਹਨਾਂ ਨਾਲ, ਪਤਾ ਨਹੀਂ ਕਿਹੜੀ ਗੱਲ ਕਰਨ ਲੱਗੀ ਹੋਈ ਸੀਗੀ। ਅਤੇ ਬਾਕੀ ਜੀ ਜੇ ਆਪਣਾ ਇੱਥੇ ਸਹਿਜ ਪਤਾ ਨਹੀਂ ਕੀ ਕਰਨ ਆਈ ਸੀਗੀ। ਇੱਕ ਤਾਂ ਮੇਰੀ ਕੁੜੀ ਹੁਣ ਗਰਮੀ ਗਰਮੀ ਗੁੱਤਾਂ ਨਹੀਂ ਕਰਾਉਂਦੀ, ਮੈਨੂੰ ਵਧੀਆ ਨਹੀਂ ਲੱਗਦੀ ਇਹਦੇ ਇੱਕ ਗੁੱਤ ਕਰੀ ਹੋਈ, ਮੈਨੂੰ ਜਮਾਂ ਵੀ ਪਸੰਦ ਨਹੀਂ ਸਹਿਜ ਦੇ ਇੱਕ ਗੁੱਤ ਕੀਤੀ ਹੋਈ। ਪਤਾ ਨਹੀਂ ਇਹਨੂੰ ਕੀ ਹੋਇਆ ਹੋਇਆ। ਕਹਿੰਦੀ ਮੰਮਾ ਸਕੂਲ ਨੂੰ ਜਾਂਦੇ ਹੋ ਫਿਰ ਤਾਂ ਗੁੱਤਾਂ ਹੁੰਦੀਆਂ ਹੀ ਨੇ, ਕਹਿੰਦੀ ਹੁਣ ਕਰ ਲੈਣ ਦਿਓ ਇੱਕ ਗੁੱਤ, ਰੋਜ਼ ਕਰਾ ਲੈਂਦੀ ਆ, ਪਰ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ। ਮੈਂ ਕਿਹਾ ਸਹਿਜ ਵੀ ਗੁੱਤਾਂ ਕਰਾਇਆ ਕਰ, ਮੈਨੂੰ ਤੇਰੇ ਗੁੱਤਾਂ ਹੀ ਕਰੀਆਂ ਹੋਈਆਂ ਸੋਹਣੀਆਂ ਲੱਗਦੀਆਂ ਨੇ, ਹੈ ਨਾ। ਅਤੇ ਇੱਥੇ ਆਪਾਂ ਆਪਣਾ ਦੁੱਧ ਵੀ ਭਾਂਡੇ ਦੇ ਵਿੱਚ ਕੱਢ ਲਿਆ ਸੀਗਾ ਅਤੇ ਦੁੱਧ ਅਸੀਂ ਖੰਨੇ ਤੋਂ ਹੀ ਲੈਂਦੇ ਹਾਂ, ਇੱਕੋ ਡਾਇਰੀ ਤੋਂ, ਜਿੱਥੋਂ ਤੋਂ ਸ਼ੁਰੂ ਤੋਂ ਹੀ ਲਾਇਆ ਹੋਇਆ, ਬਹੁਤ ਸਾਲ ਹੋ ਗਏ ਸੀ, 13 14 ਸਾਲ ਹੋ ਗਏ ਸਾਨੂੰ ਉਹਨਾਂ ਤੋਂ ਹੀ ਦੁੱਧ ਲੈਂਦਿਆਂ ਨੂੰ। ਅਤੇ ਇੱਥੇ ਆਪਾਂ ਦੁੱਧ ਆਪਣਾ ਰੱਖਤਾ ਸੀਗਾ ਗਰਮ। ਇੱਥੇ ਸਹਿਜ ਦੇ ਪਾਪਾ ਆਵਾਜ਼ਾਂ ਮਾਰੀ ਜਾਂਦੇ ਸੀ ਵੀ ਆ ਜਾ ਆ ਜਾ, ਖਾ ਲਾ ਹੁਣ ਤੂੰ ਵੀ ਆ ਜਾ, ਹੈ ਨਾ। ਮੈਂ ਕਿਹਾ ਵੀ ਮੈਂ ਸਬਜ਼ੀਆਂ ਸੁਬਜ਼ੀਆਂ ਸਾਂਭ ਲਵਾਂ। ਇੱਥੇ ਸਹਿਜ ਦੇ ਪਾਪਾ ਤੋਂ ਸਬਜ਼ੀਆਂ ਮੰਗਾਈਆਂ ਸੀਗੀਆਂ, ਟਿੰਡੋ ਮੰਗਾਈ ਸੀਗੀ। ਟਿੰਡੋ ਮੈਂ ਕਿਹਾ ਚਲੋ ਭਰ ਕੇ ਬਣਾਉਂਗੀ, ਪਰ ਟਿੰਡੋ ਲੈ ਕੇ ਹੀ ਬਿਲਕੁਲ ਛੋਟੀ ਛੋਟੀ ਆਏ ਨੇ। ਮੈਂ ਕਿਹਾ ਇਹਨੂੰ ਹੁਣ ਮੈਂ ਚੂਚੀਆਂ ਜਿਹੀਆਂ ਨੂੰ ਕੀ ਭਰ ਕੇ ਬਣਾਉਂਗੀ, ਹੈ ਨਾ। ਹਰੀਆਂ ਮਿਰਚਾਂ ਮੰਗਾਈਆਂ ਸੀ, ਪਿਆਜ਼ ਅਤੇ ਮਟਰ ਮੰਗਾਏ ਸੀਗੇ। ਮੈਂ ਕਿਹਾ ਮਟਰ ਲੈ ਆਇਓ, ਵੀ ਜੋਤ ਨੂੰ ਬਹੁਤ ਪਸੰਦ ਨੇ ਮਟਰ। ਮੈਂ ਕਿਹਾ ਤੁਸੀਂ ਮਟਰ ਵੀ ਲੈ ਆਇਓ, ਹੈ ਨਾ। ਅਤੇ ਮੈਂ ਸਹਿਜ ਦੇ ਪਾਪਾ ਤੋਂ ਖੰਨੇ ਤੋਂ ਹੀ ਮੰਗਾ ਲੈਂਦੀ ਹੁੰਦੀ ਹਾਂ, ਉਰੇ ਤੋਂ ਪਿੰਡ 'ਚ ਤਾਂ ਮੈਂ ਕਦੇ ਹੀ ਸਬਜ਼ੀਆਂ ਵਗੈਰਾ ਲੈਂਦੀ ਹਾਂ, ਕਿਉਂਕਿ ਇਹਨਾਂ ਨੇ ਫਿਰ ਆਉਣਾ ਤਾਂ ਹੁੰਦਾ ਹੀ ਇੱਥੇ ਨਾ। ਸਹਿਜ ਨੇ ਆਪਣੇ ਪਾਪਾ ਦੇ ਲਈ ਬੇਲਪੂਰੀ ਬਣਾ ਕੇ ਰੱਖੀ ਸੀ, ਕਿਉਂਕਿ ਇਹ ਰਾਤ ਨੂੰ ਹੁਣ ਮੂਵੀਜ਼ ਦੇਖਦੇ ਨੇ, ਇਹਨਾਂ ਨੂੰ ਇੰਨੀ ਆਦਤ ਪੈ ਗਈ, ਤਿੰਨੇ ਬਾਪ ਧੀ ਪੁੱਤ ਹੈ ਨਾ ਇਕੱਠੇ ਹੋ ਕੇ ਮੂਵੀਜ਼ ਦੇਖਦੇ ਨੇ, ਫਿਰ ਖਾਂਦੇ ਨੇ ਕੁਛ ਨਾ ਕੁਛ। ਸਹਿਜ ਨੇ ਆਪਣਾ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖ ਲਿਆ ਵੀ ਅਸੀਂ ਫਿਰ ਰਾਤ ਨੂੰ ਖਾਵਾਂਗੇ। ਅਤੇ ਬਸ ਜੀ ਇੱਥੇ ਆਪਾਂ ਹੁਣ ਅੱਜ ਦੇ ਵਲੋਗ ਦਾ ਕਰਦੇ ਹਾਂ ਐਂਡ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਿਰਫ ਨਾਈਸ ਵਲੋਗ ਨਾ ਲਿਖਿਆ ਕਰੋ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਜਿਹੜਾ ਪੜ੍ਹ ਕੇ ਮੈਨੂੰ ਵੀ ਖੁਸ਼ੀ ਹੋਵੇ ਅਤੇ ਮੈਂ ਫਿਰ ਉਦੋਂ ਵੱਧ ਕੇ ਵਧੀਆ ਵਲੋਗ ਬਣਾਵਾਂ। ਬਾਕੀ ਹੁਣ ਮੈਂ ਆਪਣੇ ਵਲੋਗਸ ਡੇਲੀ ਰੂਟੀਨ ਦੇ ਵਿੱਚ ਵਧੀਆ ਤਰੀਕੇ ਨਾਲ ਆਇਆ ਕਰੂੰਗੀ, ਕਿਉਂਕਿ ਮੇਰਾ ਨਾ ਦਿਮਾਗ ਭਟਕ ਗਿਆ ਸੀਗਾ ਇੱਧਰ ਉੱਧਰ, ਹੈ ਨਾ, ਲਾਈਵ ਦੇ ਚੱਕਰਾਂ 'ਚ, ਕਦੇ ਕਿਸੇ ਦੇ ਜਾਓ, ਕਿਸੇ ਦੇ ਜਾਓ। ਬਟ ਹੁਣ ਆਪਾਂ ਪੂਰੇ ਪ੍ਰੋਪਰ ਵਲੋਗ ਬਣਾਇਆ ਕਰਾਂਗੇ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dream, bye.